ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਅਸੀਂ ਸਭ ਪਹਿਲਾਂ ਹੀ ਕਹਾਂਗੇ ਜੀ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਜਿਹੜਾ ਪਾਕਿਸਤਾਨ ਵੱਲੋਂ ਨਾਪਾਕ ਹਰਕਤ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ? ਭਾਰਤ ਨੇ ਜਿਹੜਾ ਵੀ ਅੱਗੋਂ ਜਵਾਬ ਦਿੱਤਾ।
ਦੇਖੋ, ਅ, ਇੰਡੀਆ ਜਿਹੜਾ ਵਾ ਇਸ ਵੇਲੇ ਵਰਲਡ ਦੀਆਂ ਸੁਪਰ ਪਾਵਰਸ ਦੇ ਵਿੱਚੋਂ ਉਹ ਇੱਕ ਵਾ। ਹੁਣ ਜਿਹੜਾ ਸਭ ਤੋਂ ਸ਼ੁਰੂਆਤ ਹੋਈ ਆ, ਉਹਨੇ ਬਹੁਤ ਜਿਹੜੀ ਨਾਪਾਕ ਹਰਪ- ਹਰਕਤ ਕੀਤੀ ਪਾਕ ਨੇ ਵੀ ਪਹਿਲਾਂ ਸਾਡੇ ਪਹਿਲਗਾਮ ਦੇ ਵਿੱਚ ਸੈਲਾਨੀ ਮਾਰੇ, ਕਈਆਂ ਸਾਡੀਆਂ ਭੈਣਾਂ ਦੇ ਸਿੰਦੂਰ ਉਜਾੜੇ, ਔਰ ਇਸੇ ਕਰਕੇ ਸਾਡੀ ਆਰਮੀ ਨੇ ਔਰ ਸਾਡੀ ਸਰਕਾਰਾਂ ਨੇ ਉਸ ਆਪਰੇਸ਼ਨ ਨੂੰ ਆਪਰੇਸ਼ਨ ਸੰਧੂਰ ਦਾ ਨਾਂ ਦੇ ਕੇ ਉੱਥੋਂ ਦੇ ਜਿਹੜੇ ਅੱਤਵਾਦੀਆਂ ਦੇ ਠਿਕਾਣੇ ਦਾ ਤਹਿਸ ਨਹਿਸ ਕੀਤਾ। ਸਾਡੀ ਲੜਾਈ ਕਿਸੇ ਦੇਸ਼ ਨਾਲ ਜਾਂ ਕਿਸੇ ਧਰਮ ਜਾਂ ਧਰਮ ਨਾਲ ਜਾਂ ਫਿਰਕੇ ਨਾਲ ਨਹੀਂ ਹੈ। ਸਾਡੀ ਲੜਾਈ ਸਿਰਫ ਜਿਹੜੀ ਹੈ ਟੈਰੋਰਿਜ਼ਮ ਖਿਲਾਫ ਆ ਜਾਂ ਅੱਤਵਾਦ ਦੇ ਖਿਲਾਫ ਆ। ਸੋ ਅਸੀਂ ਉਸ ਪਹਿਲਗਾਮ ਦੀ ਘਟਨਾ ਜਿਹੜੀ ਹੋਈ ਆ, ਉਹਦਾ ਆਪਣਾ ਬਦਲਾ ਲੈਣ ਵਾਸਤੇ ਅਸੀਂ ਉਹਨਾਂ ਦੇ ਟੈਰਰ ਬੇਸ ਕੈਂਪ ਦੇ ਉੱਤੇ ਅਟੈਕ ਕੀਤਾ। ਉਹਦੇ ਤੋਂ ਉਹਨੇ ਜਿਹੜਾ ਵਾ ਉਹ ਅੱਗ ਬਬੂਲਾ ਹੋ ਕੇ ਜਿਹੜਾ ਕੱਲ ਸਾਡੇ ਰਾਤ ਪੰਦਰਾਂ ਸ਼ਹਿਰਾਂ ਦੇ ਉੱਤੇ ਮਿਜ਼ਾਈਲ ਜਿਹੜੇ ਬੈਲਿਸਟਿਕ ਮਿਜ਼ਾਈਲ ਦੇ ਅਟੈਕ ਕੀਤੇ। ਪਰ ਸਾਡੀ ਇੰਡੀਅਨ ਆਰਮੀ ਇੰਨੀ ਕੁ ਸੁਪਰ ਵਧੀਆ ਪਾਵਰ ਹੈਗੀ ਆ ਕਿ ਉਹ ਸਾਰੀਆਂ ਬੈਲਿਸਟਿਕ ਮਿਜ਼ਾਈਲ ਨੂੰ ਅਸੀਂ ਉਸੇ ਨਿਕਲਦੇ ਸਾਰ ਹੀ ਤਹਿਸ ਨਹਿਸ ਕਰਤਾ ਕਿ ਜਿਹੜਾ ਸਾਡਾ S M four hundred SAM surface to anti missile system, ਉਹ ਮੇਰੇ ਖਿਆਲ ਵਰਲਡ ਦੇ ਵਿੱਚ ਸਿਰਫ ਸ਼ਾਇਦ ਦੋ ਕੰਟਰੀਆਂ ਕੋਲ, ਰਸ਼ੀਆ ਕੋਲ ਜਾਂ ਸਾਡੇ ਕੋਲ। ਸੋ ਉਹਦਾ ਜਵਾਬ ਅਸੀਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਦਿੱਤਾ ਕਿ ਕੋਈ ਵੀ ਮਿਜ਼ਾਈਲ ਸਾਡੀ ਇੰਡੀਆ 'ਚ ਐਂਟਰ ਨਹੀਂ ਹੋ ਸਕੀ। ਸੋ ਇਸ ਕਰਕੇ ਉਹ ਇਹ ਤੋਂ ਵੀ ਤੜਫ ਗਿਆ। ਤੀਸਰੇ ਨੰਬਰ ਤੇ ਉੱਥੋਂ ਦਾ ਲਾਹੌਰ ਦਾ ਜਿਹੜਾ ਏਅਰ ਡਿਫੈਂਸ ਸਿਸਟਮ ਆ, ਹੁਣ ਪਤਾ ਨਹੀਂ ਕਿਸ ਤਰ੍ਹਾਂ ਸਾਡੀ ਆਰਮੀ ਵੱਲੋਂ ਜਾਂ ਕਿਸ ਤਰ੍ਹਾਂ ਉਹ ਵੀ ਜਿਹੜਾ ਉਹਨਾਂ ਦਾ ਬਿਲਕੁਲ ਜਿਹੜਾ ਉਹ ਮ- ਮਿੱਟੀ 'ਚ ਮਿਲ ਚੁੱਕਾ। ਸੋ ਇਸ ਵੇਲੇ ਜਿਹੜਾ ਕਹਿੰਦੇ ਨਾ ਵੀ ਪਾਕਿਸਤਾਨ ਬਹੁਤ ਜ਼ਿਆਦਾ ਜਿਹੜਾ ਉਹ ਨੀਚੇ ਗਿਰ ਚੁੱਕਾ ਵਾ ਆਪਣੀਆਂ ਨਾਪਾਕ ਹਰਤ- ਹਰਕਤਾਂ ਕਰਕੇ। ਬਾਕੀ ਅਸੀਂ ਇੰਡੀਅਨ ਲੋਕ, ਇੰਡੀਅਨ ਪਬਲਿਕ, ਅਸੀਂ ਆਪਣੀ ਸਰਕਾਰਾਂ ਦੇ ਨਾਲ, ਇੰਡੀਅਨ ਆਰਮੀ ਦੇ ਨਾਲ ਆ, ਕਿਉਂਕਿ ਪਿੱਛੇ ਵੀ ਜਿਹੜੀਆਂ ਜੰਗਾਂ ਹੋਈਆਂ ਤੇ ਜੋ ਮੈਂ ਟੀਵੀ 'ਚ ਜਾਂ ਅਖਬਾਰਾਂ 'ਚ ਪੜ੍ਹ ਰਿਹਾ ਸੀ, ਉਹਦੇ ਵਿੱਚ ਇਹੀ ਕਿਹਾ ਗਿਆ ਕਿ ਜਦੋਂ ਆਰਮੀ ਦੀ ਸਪਲਾਈ ਰੁਕਦੀ ਸੀ ਤੇ ਆਵਾਮ ਜਿਹੜੀ ਸੀ, ਜਨਤਾ ਜਿਹੜੀ ਸੀ, ਉਹ ਆਰਮੀ ਦਾ ਸਾਥ ਦਿੰਦੀ ਸੀ। ਹੁਣ ਹੁਣ ਵੀ ਸਾਰੀ ਜਨਤਾ ਜਿਹੜੀ ਆ ਉਹ ਇੰਡੀਆ ਦੀ ਆਪਣੀ ਸਰਕਾਰ ਦੇ ਨਾਲ ਆ, ਆਪਣੀ ਮਿਲਟਰੀ ਦੇ ਨਾਲ, ਆਪਣੀ ਆਰਮੀ ਦੇ ਨਾਲ, ਏਅਰ ਫੋਰਸ ਦੇ ਨਾਲ ਆ, ਨੇਵੀ ਦੇ ਨਾਲ। ਭਾਰਤ ਮਾਤਾ ਕੀ ਜੈ।
ਠੀਕ, ਵਿਚਾਰ ਜ਼ਰੂਰ।
ਜਿਸ ਤਰ੍ਹਾਂ ਕਿ ਉੱਨੀ ਸੌ ਇਕਾਹਠ ਦੀ, ਬਾਹਠ ਦੀ ਲੜਾਈ ਹੋਈ ਹੈ, ਇਕਹੱਤਰ ਦੀ ਹੋਈ ਹੈ, ਬਹੱਤਰ ਦੀ ਹੋਈ ਹੈ, ਉਹਨਾਂ ਨੂੰ ਵੇਖਦਿਆਂ ਹੋਇਆਂ ਜੰਗ ਨਹੀਂ ਲੱਗਣੀ ਚਾਹੀਦੀ ਇਹ, ਕਿਉਂ ਇਹਦੇ ਵਿੱਚ ਗਰੀਬ ਤਬਕਾ ਜਿਹੜਾ ਬਹੁਤ ਜ਼ਿਆਦਾ ਮਾਰਿਆ ਗਿਆ, ਜਿਨ੍ਹਾਂ ਕੋਲ ਖਾਣ ਵਾਸਤੇ ਪੈਸੇ ਨਹੀਂ, ਜਿਹੜੀ ਕਿ ਕਮਾਈ ਕਰਕੇ ਰਕਸ਼ਾ ਚਲਾਉਂਦੇ ਨੇ, ਜਿਨ੍ਹਾਂ ਨੂੰ ਰੋਟੀ ਪਾਣੀ ਨਹੀਂ ਮਿਲਦਾ, ਉਹ ਉਹੀ ਕਮਾਈ ਸੌ ਕਮਾਉਂਦੇ ਨੇ, ਸੌ ਦੀ ਰਾਤ ਨੂੰ ਰੋਟੀ ਖਾਣੀ ਹੈ, ਉਹ ਕਿੱਥੋਂ ਕਮਾਈਆਂ ਕਰਨਗੇ ਜੇ ਜੰਗ ਲੱਗੇਗੀ?
ਹੂੰ ਹੂੰ
ਆਪਣੇ ਵੀ ਬੱਚੇ ਜਾਣਗੇ, ਉਹਨਾਂ ਅਗਲੇ ਪਾਸੇ ਵੀ ਬਾਰਡਰ ਬੈਠੇ ਆ, ਉਹ ਵੀ ਦੁਨੀਆ 'ਚ, ਉਹ ਵੀ ਇਨਸਾਨੀਅਤ 'ਚ ਨੇ, ਅਸੀਂ ਵੀ ਇਨਸਾਨ। ਜੇ ਉਹ ਹੈਵਾਨੀਅਤ ਬਣੇ ਨੇ, ਲੇਕਿਨ ਉਹਨਾਂ ਨੂੰ ਥੋੜ੍ਹਾ ਜਿਹਾ ਸਬਕ ਜਿਹੜਾ ਗੌਰਮੈਂਟ ਨੇ ਦੇ ਦਿੱਤਾ, ਇਹੋ ਹੀ ਬਹੁਤ।
ਬਹੁਤ ਪਹਿਲੀਆਂ ਜੰਗਾਂ ਵੇਖੀਆਂ, ਪਹਿਲਾਂ ਦੇ ਹਾਲਾਤਾਂ 'ਚ ਤੇ ਹੁਣ ਦੇ ਹਾਲਾਤਾਂ 'ਚ ਕੀ ਫਰਕ ਹੈ?
ਹੁਣ ਦੇ ਹਾਲਾਤਾਂ 'ਚ ਵੀ ਜਿਸ ਤਰ੍ਹਾਂ ਪਹਿਲਾਂ ਬਲੈਕ ਆਊਟ ਚੱਲਦੀ ਸੀ, ਬਿਲਕੁਲ ਹਨੇਰੇ ਹੋ ਜਾਂਦੇ, ਕੋਈ ਸਕੂਟਰ ਗੱਡੀ ਨਹੀਂ ਸੀ ਚੱਲਦੀ ਸੀ। ਅੱਜ ਕੋਈ ਬੇਪਰਵਾਹ।
ਹੂੰ
ਅੱਜ ਕੱਲ੍ਹ ਲਾਪਰਵਾਹੀ ਆ, ਰਾਤ ਨੂੰ ਸਕੂਟਰਾਂ 'ਤੇ, ਗੱਡੀਆਂ 'ਤੇ, ਮੋਬਾਈਲਾਂ 'ਤੇ ਲੋਕ ਸੜਕਾਂ 'ਤੇ ਘੁੰਮਦੇ ਫਿਰਦੇ।
ਹੂੰ
ਲੇਕਿਨ ਉਦੋਂ ਅਸੀਂ ਸ਼ੀਸ਼ਿਆਂ ਦੇ ਅੱਗੇ ਗੱਤੇ ਲਗਾਏ ਹੁੰਦੇ ਸੀ, ਕਾਲੇ ਸ਼ੀਸ਼ੇ ਕੀਤੇ ਹੁੰਦੇ ਸੀ, ਲੇਕਿਨ ਬਿਲਕੁਲ ਬਲੈਕ ਆਊਟ ਹੁੰਦੇ ਸੀ। ਅਸੀਂ ਠਿੱਕਰੀ ਪਹਿਰੇ ਵੀ ਦਿੰਦੇ ਰਹੇ
ਹੂੰ ਗਲੀਆਂ ਮਹੱਲਿਆਂ 'ਚ।
ਹਾਂ। ਗਲੀਆਂ ਮੁਹੱਲਿਆਂ 'ਚ ਲਾਈਨਾਂ ਦੇ ਵਿੱਚ ਪੈਰਾਸ਼ੂਟ ਨਾਲ ਉਤਰਦੇ ਹੁੰਦੇ ਸੀ, ਉਹਨਾਂ ਨੂੰ ਫੜਦੇ ਸੀ, ਪੁਲਿਸ ਸਾਡੇ ਨਾਲ ਹੁੰਦੀ ਸੀ। ਲਾਈਨਾਂ ਦੇ ਵਿੱਚ ਠਿੱਕਰੀ ਪਹਿਰੇ ਲੱਗਦੇ ਗਲੀ ਗਲੀ, ਮੁਹੱਲੇ ਮੁਹੱਲੇ।
ਅੱਛਾ। ਹੂੰ
ਇੰਨਾ ਕੁ ਹੈ ਵੀ ਇੱਥੋਂ ਤੱਕ ਕਿ ਬੱਚਿਆਂ ਦੇ ਹੌਸਲੇ ਵਧੇ ਹੋਏ ਆ।
ਹੂੰ
ਬੱਚਿਆਂ ਦੇ ਹੌਸਲੇ, ਛੋਟੇ ਛੋਟੇ ਬੱਚਿਆਂ ਦੇ ਹੌਸਲੇ ਬਹੁਤ ਵਧੇ ਹੋਏ ਆ। ਉਹ ਕਹਿੰਦੇ ਕੋਈ ਗੱਲ ਹੀ ਨਹੀਂ।
ਹੂੰ
ਰਾਤ ਵੀ ਜੇ ਬੱਚਿਆਂ ਨੂੰ ਜਾਗਣਾ ਪੈਂਦਾ ਪਿਆ ਤਾਂ ਬੱਚੇ ਜਾਗ ਕੇ ਕੱਢਦੇ ਪਏ ਆ ਵੀ ਕੋਈ ਗੱਲ ਹੀ ਨਹੀਂ, ਅਸੀਂ ਇਸ ਦਾ ਪੂਰਾ ਮੁਕਾਬਲਾ ਕਰਨਾ।
ਹੂੰ
ਇਹਨਾਂ ਲੋਕਾਂ ਦੇ ਦਿਲ ਔਰ ਦਲੇਰ ਵਧੇ ਪਏ ਆ ਵੀ ਇਹ ਆਰ ਪਾਰ ਹੋ ਕੇ ਰਹੇ ਔਰ ਰੋਜ਼ ਦੀ ਜਿਹੜੀ ਕਿਚ ਕਿਚ ਇਹ ਖਤਮ ਹੋ ਜਾਵੇ।
ਹੂੰ ਹੂੰ ਠੀਕ।
ਲੋਕ ਇਤਨਾ ਆਪਣੇ ਆਪ ਨੂੰ ਸਕੂਨ ਸਮਝਦੇ ਪਏ ਵੀ ਪਹਿਲੀਆਂ ਸਰਕਾਰਾਂ ਦੇ ਜੇ ਵਾਧਾ ਸੀ ਕੋਈ ਸਾਡਾ ਤਾਂ ਉਹਨੂੰ ਉੱਥੇ ਖਤਮ ਕਰਕੇ ਵਾਪਸ ਲੈ ਆਉਂਦੇ ਸੀ। ਅੱਜ ਦੀਆਂ ਸਰਕਾਰਾਂ ਜਿਹੜੀਆਂ ਇਹ ਨਹੀਂ ਕੰਮ ਕਰਨ ਵਾਲੀਆਂ, ਇਹ ਅੱਗੇ ਵਧਣ ਵਾਲੀਆਂ।
ਤਾਂ
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਆ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪਾਕਿਸਤਾਨ ਵੱਲੋਂ ਇੱਕ ਹਰਕਤ ਹੈ ਕੀਤੀ ਗਈ ਆ?
ਇਹ ਪਾਕਿਸਤਾਨ ਦੀ ਹਰਕਤ ਕੀਤੀ, ਬਹੁਤ ਮਾੜੀ ਕੀਤੀ ਆ। ਇੰਡੀਆ ਨੇ ਜਿਹੜਾ ਜਵਾਬ ਦਿੱਤਾ, ਬਹੁਤ ਵਧੀਆ ਦਿੱਤਾ। ਮੋਦੀ ਨੇ ਜੋ ਕੀਤਾ, ਬਹੁਤ ਵਧੀਆ ਕੀਤਾ। ਮੋਦੀ ਨੂੰ ਸਿਖਾਉਣਾ ਚਾਹੀਦਾ ਇਹਨਾਂ ਨੂੰ।
ਹਾਂ।
ਇਹ ਬਹੁਤ ਹੀ ਬੜਾ ਚਿਰ ਦੀਆਂ ਜਿਹੜੀਆਂ ਇਹੋ ਜਿਹੀਆਂ ਘਟਨਾ ਕਰ ਰਹੇ ਆ। ਇੰਨੇ ਸਾਡੇ ਬੰਦੇ ਨਾਲ ਨਜਾਇਜ਼ ਮਾਰ ਰਹੇ, ਫੌਜੀ ਮਾਰ ਰਹੇ ਆ, ਅੱਤਵਾਦ ਇਹਨਾਂ ਪੈਦਾ ਕੀਤਾ। ਇਹ ਮੋਦੀ ਬਹੁਤ ਵਧੀਆ ਕੰਮ ਕਰ ਰਿਹਾ। ਮੋਦੀ ਜਿੰਦਾਬਾਦ, ਭਾਰਤ ਮਾਤਾ ਜਿੰਦਾਬਾਦ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅਟੈਕ ਹੋਇਆ ਜੀ ਉਹਦੇ ਬਾਰੇ?
ਦੇਖੋ, ਇਹਦਾ ਜਵਾਬ ਦੇਣਾ ਬਣਦਾ ਹੀ ਸੀ ਭਾਰਤ ਨੂੰ। ਜੋ ਪਹਿਲਗਾਮ ਦੇ ਵਿੱਚ ਹੋਈ ਘਟਨਾ, ਸਾਰੀ ਦੁਨੀਆ ਨੇ ਉਹਨੂੰ ਬਹੁਤ ਨਿੰਦਿਆ ਕੀਤੀ ਆ ਔਰ ਬਹੁਤ ਗਲਤ ਘਟਨਾ ਸੀਗੀ। ਕਿਸੇ ਸੈਲਾਨੀਆਂ ਨੂੰ, ਕਿਸੇ ਵੀ ਆਮ ਨਾਗਰਿਕ ਨੂੰ ਬਿਨਾਂ ਵਜ੍ਹਾ ਜਾ ਕੇ ਮਾਰ ਦੇਣਾ, ਉਹਨਾਂ ਦੇ ਸੰਧੂਰ ਉਜਾੜ ਦੇਣੇ, ਇਹ ਬਹੁਤ ਹੀ ਘਿਨਾਉਣੀ ਘਟਨਾ ਸੀ ਔਰ ਭਾਰਤ ਨਹੀਂ, ਸਾਰਾ ਦੁਨੀਆ ਹੀ ਉਹਦੇ ਵਿੱਚ ਬਹੁਤ ਸਤੰਭ ਸੀ, ਹੈਰਾਨ ਸੀਗੀ ਅਤੇ ਉਹਦਾ ਜਵਾਬ ਦੇਣਾ ਬਣਦਾ ਸੀਗਾ ਔਰ ਮੋਦੀ ਜੀ ਨੇ ਬਹੁਤ ਵਧੀਆ ਜਵਾਬ ਦਿੱਤਾ ਵਾ। ਉਹਨਾਂ ਦੇ ਜਿਹੜੇ ਆਤੰਕਵਾਦੀ ਟਿਕਾਣੇ ਆ, ਉਹਨਾਂ 'ਤੇ ਹਮਲਾ ਕਰਕੇ ਉਹ ਬਹੁਤ ਹੀ ਵਧੀਆ ਕੀਤਾ ਵਾ। ਔਰ।
ਜਿਹੜੀ ਰਾਤ ਪਾਕਿਸਤਾਨ ਵੱਲੋਂ ਜਿਹੜੀ ਇੱਕ ਅ, ਕਾਰਵਾਈ ਕੀਤੀ ਗਈ ਨਾਪਾਕ, ਆਪਾਂ ਆਪਾਂ ਕਹਿ ਸਕਦੇ ਭਾਰਤ ਨੇ ਵੀ ਉਹਦਾ ਮੂੰਹ ਤੋੜ ਜਵਾਬ ਦਿੱਤਾ ਕੋਸ਼ਿਸ਼।
ਧਿਆਨ ਚ।
ਅਸੀਂ ਸ- ਪਹਿਲਾਂ ਹੀ ਕਹਾਂਗੇ ਜੀ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ। ਵੇਖੋ ਜੀ, ਆਪਾਂ ਹਿੰਦੁਸਤਾਨੀ ਆ ਤੇ ਪਾਕਿਸਤਾਨ ਨੂੰ ਆਪਾਂ ਤੁੰਨ ਦੇਣਾ ਬਸ, ਸਾਡੇ ਕੋਲ ਸਿਰਫ ਇਹੋ ਗੱਲ ਹੀ ਆ।
ਹੂੰ ਅੱਛਾ।
ਜੋ ਉਹਨਾਂ ਨੇ ਹਰਕਤ ਕੀਤੀ ਬਹੁਤ ਮਾੜੀ ਕੀਤੀ ਆ ਤੇ ਆਪਾਂ ਉਹਦਾ ਮੂੰਹ ਤੋੜ ਜਵਾਬ ਦੇਣਾ ਬਸ ਜੀ।
ਹੂੰ ਠੀਕ ਹੈ ਜੀ।
ਦੇਖੋ, ਜਿਹੜਾ ਦਹਿਸ਼ਤਗਰਦਾਂ ਨੂੰ ਪਾਲਿਆ ਹੋਇਆ ਸੀ ਪਾਕਿਸਤਾਨ ਨੇ, ਉਹਦੇ ਵਿਰੁੱਧ ਜੋ ਭਾਰਤ ਨੇ ਆਪਣੇ ਨਾਗਰਿਕਾਂ ਦੀ ਸੁਰੱਖਿਆ ਵਾਸਤੇ ਜੋ ਉੱਥੇ ਅਟੈਕ ਕੀਤਾ, ਔਰ ਉਹ ਦਹਿਸ਼ਤ ਖਤਮ ਕਰਨ ਵਾਸਤੇ ਭਾਰਤ ਦਾ ਇੱਕ ਪ੍ਰਯਾਸ ਸੀ, ਇੱਕ ਉਦਮ ਸੀ। ਲੇਕਿਨ ਜੋ ਪਾਕਿਸਤਾਨ ਨੇ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਡਰੋਨ ਦੇ ਨਾਲ ਹਮਲੇ ਕੀਤੇ, ਆਪਣੇ ਅਲੱਗ-ਅਲੱਗ ਸੈਨਿਕ ਠਿਕਾਣਿਆਂ ਦੇ ਉੱਤੇ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਨੇ ਜੋ ਕਾਰਵਾਈ ਕੀਤੀ, ਪਰ ਭਾਰਤ ਦੀ ਜਿਹੜੀ ਸੁਰੱਖਿਆ ਤੰਤਰ ਆ, ਆਪ ਸਾਰਿਆਂ ਨੂੰ ਪਤਾ ਵੀ ਇਸ ਵੇਲੇ ਭਾਰਤ ਸ਼ੇਰ ਬਣਿਆ ਹੋਇਆ ਔਰ ਸ਼ੇਰ ਦੇ ਉੱਤੇ ਹਮਲਾ ਗਿੱਦੜਾਂ ਦਾ ਕਦੀ ਝੱਲਿਆ ਨਹੀਂ ਜਾਂਦਾ ਹੁੰਦਾ ਔਰ ਨਾ ਹੀ ਉਹਦਾ ਮੁਕਾਬਲਾ ਕਰ ਸਕਦਾ।
ਹੂੰ
ਭਾਰਤ ਦੇ ਸਾਰੇ ਨਾਗਰਿਕ ਇਸ ਵੇਲੇ ਭਾਰਤੀ ਸੈਨਾ ਦੇ ਨਾਲ ਖੜੇ ਆ ਔਰ ਇਸ ਜਿਤਨੀ ਉਹਦੀ ਕਾਇਰਤਾਪੂਰਨ ਹਰਕਤ ਸੀ, ਉਹਨੂੰ ਹਵਾ ਦੇ ਵਿੱਚ ਹੀ ਉਡਾਇਆ ਗਿਆ। ਅੱਜ ਕੱਲ੍ਹ ਰਾਤੀ, ਪਰਸੋਂ ਰਾਤੀ ਵੀ ਆਪਾਂ ਦੇਖਿਆ ਟੀਵੀ ਦੇ ਵਿੱਚ ਔਰ ਅਲੱਗ-ਅਲੱਗ ਮਾਧਿਅਮਾਂ ਰਾਹੀਂ ਸਾਨੂੰ ਸੂਚਨਾ ਦੇਖਣ ਨੂੰ ਮਿਲਦੀਆਂ ਰਹੀਆਂ ਵੀ ਭਾਰਤ ਇਸ ਵੇਲੇ ਉਹ ਉੱਨੀ ਸੌ ਇਕਹੱਤਰ ਵਾਲਾ, ਉੱਨੀ ਸੌ ਪੈਂਹਠ ਵਾਲਾ ਨਹੀਂ ਰਹਿ ਗਿਆ। ਇਹ ਇਸ ਵੇਲੇ ਵਿਸ਼ਵ ਗੁਰੂ ਹੋਣ ਦੇ ਵਿੱਚ ਅਗਰਸਰ ਆ ਔਰ ਕਿਸੇ ਵੀ ਤਰੀਕੇ ਦੀ ਦਹਿਸ਼ਤਗਰਦੀ, ਆਤੰਕਵਾਦ ਔਰ ਜਾਂ ਇੱਥੇ ਭਾਰਤੀ ਨਾਗਰਿਕਾਂ ਨੂੰ ਡਰਾਉਣਾ, ਧਮਕਾਉਣਾ, ਮਾਰਨਾ ਇਹ ਬਰਦਾਸ਼ਤ ਨਹੀਂ ਕਰੇਗਾ। ਇਸ ਲਈ ਸਾਰੇ ਵਿਸ਼ਵ ਨੂੰ ਵੈਸੇ ਤੇ ਸ਼ਾਂਤੀ ਦੀ ਅਪੀਲ ਹੀ ਆ, ਪਰ ਜਦੋਂ ਯੁੱਧ ਬਣ ਹੀ ਜਾਵੇ ਤੇ ਉਹਦੇ ਲਈ ਨਿਰਭੈਤਾਪੂਰਨ ਉਹਦਾ ਸਾਹਮਣਾ ਕਰਨਾ ਵੀ ਸਾਡਾ ਸਾਰਿਆਂ ਦਾ ਫਰਜ਼ ਹੈ।
ਸਾਡੇ ਠੀਕ।